ਐਤਕੀ ਦੇਸ਼ ਤੋਂ ਆਉਂਦਿਆਂ ਰਸਤੇ 'ਚ ਮੈਂ ਕਿਤਾਬ ਪੜ੍ਹ ਰਿਹਾ ਸਾਂ, ਪੰਜਾਬ ਦੇ ਪ੍ਰਸਿੱਧ ਸੰਤ ਮਹਾਂਪੁਰਸ਼, ਕਾਫੀ ਪੁਰਾਣੀ ਲਿਖੀ ਹੈ। ਮਾਸਟਰ ਤਾਰਾ ਸਿੰਘ ਜੀ ਦੇ ਛੋਟੇ ਭਰਾ ਸਨ ਪ੍ਰਿੰਸੀਪਲ ਨਿਰੰਜਨ ਸਿੰਘ, ਉਹਨਾਂ ਦੀ ਲਿਖੀ ਇੱਕ ਕਿਤਾਬ ਸੀ, ਖਾਲਸਾ ਕਾਲਜ ਵੀ ਪੜ੍ਹਾਉਂਦੇ ਰਹੇ। ਉਹਦੇ ਵਿੱਚ ਉਹਨਾਂ ਨੇ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲਿਆਂ ਦਾ ਜ਼ਿਕਰ ਕੀਤਾ, ਵੱਖ-ਵੱਖ ਮਹਾਂਪੁਰਸ਼ਾਂ ਦਾ ਉਹਨਾਂ ਜ਼ਿਕਰ ਕੀਤਾ। ਉਂਝ ਵੈਸੇ ਇਹ ਘਟਨਾ ਦਾ ਜ਼ਿਕਰ ਭਾਈ ਵੀਰ ਸਿੰਘ ਉਹਨਾਂ ਵੀ ਕੀਤਾ ਹੈ, ਇਹਦਾ ਜ਼ਿਕਰ ਕਥਨੀਆਂ ਸੰਤਾਂ ਇੱਕ ਕਿਤਾਬ ਹੈ, ਉਹਦੇ ਵਿੱਚ ਵੀ ਇਹਦਾ ਜ਼ਿਕਰ ਹੈ ਕਿ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ ਟੋਬਾ ਟੇਕ ਸਿੰਘ ਜੀ ਪਾਕਿਸਤਾਨ 'ਚ ਉੱਥੇ ਕਥਾ ਕਰਨ ਗਏ। ਬਸ ਮੇਰਾ ਖਿਆਲ ਇਹਨੂੰ ਸ਼ਰਧਾ ਨਾਲ ਸੁਣ ਲਈਏ ਤੇ ਇੱਕ ਤੁਕ ਹੀ ਕਿਤੇ ਸੁਖਮਨੀ ਸਾਹਿਬ ਦੀ ਰੋਜ਼ ਬੋਲਣ ਲੱਗ ਪੋ ਤੇ ਪਾਰ ਉਤਾਰਾ ਹੋ ਜਾਏ। ਭਾਈ ਸਾਹਿਬ ਤਾਂ ਕਹਿੰਦੇ ਨੇ ਪੁਰਾਤਨ ਮਾਈਆਂ, ਬਜ਼ੁਰਗ ਮਾਈਆਂ ਸਾਡੀਆਂ, ਪੁਰਾਣੀ ਸਮੇਂ ਦੀ ਗੱਲ ਕਰ ਰਹੇ ਹਾਂ। ਭਾਈ ਸਾਹਿਬ ਜਦੋਂ ਪ੍ਰਸ਼ਾਦਾ ਲੈਣ ਜਾਂਦੇ ਸਨ ਤੇ ਇੱਕ ਤੁਕ ਉਹਨਾਂ ਨੂੰ ਕਹਿਣਾ ਸੁਖਮਨੀ ਦੀ ਮੈਨੂੰ ਸੁਣਾ ਜਾਓ। ਉਹਨੇ ਇੱਕ ਤੁਕ ਸੁਣਾ ਜਾਣੀ ਭਾਈ ਸਾਹਿਬ ਨੇ। ਇੱਕ ਤੁਕ ਨੂੰ ਅੱਠੇ ਪਹਿਰ ਚੇਤੇ ਕਰਦਿਆਂ ਕਰਦਿਆਂ ਦੂਜੇ ਦਿਨ ਦੂਜੀ ਤੁਕ। ਭਾਈ ਸਾਹਿਬ ਕਹਿੰਦੇ ਕਈ ਬੀਬੀਆਂ ਐਸੀਆਂ ਦੇਖੀਆਂ ਕਿ ਭਾਈ ਸਾਹਿਬ ਨੇ ਘਰ ਜਾਣਾ, ਇੱਕ ਇੱਕ ਤੁਕ ਰੋਜ਼ ਚੇਤੇ ਕਰਦੀਆਂ ਪੂਰਾ ਸੁਖਮਨੀ ਸਾਹਿਬ ਜ਼ੁਬਾਨੀ ਕੰਠ ਕਰ ਲਿਆ। ਪਰ ਅੱਖਰਾਂ ਦੀ ਪਹਿਚਾਣ ਕੋਈ ਨਹੀਂ, ਅੱਖਰਾਂ ਦੀ ਕੋਈ ਸਮਝ ਨਹੀਂ ਹੈ ਸੁਖਮਨੀ ਸਾਹਿਬ ਲਿਖਿਆ। ਸੁਣ ਕੇ ਹੀ ਨਾ, ਸੁਣ ਕੇ ਸਮਝ ਪੈ ਗਈ। ਬਾਬਾ ਸੰਗਤ ਸਿੰਘ ਜੀ ਟੋਬਾ ਟੇਕ ਸਿੰਘ ਕਥਾ ਕਰਨ ਗਏ ਤੇ ਉਹਨਾਂ ਨੇ ਕਥਾ ਕੀਤੀ, ਸੰਗਤ ਕਾਫੀ ਆਈ। ਉਹ ਕੀ ਦੇਖਦੇ ਨੇ ਵੀ ਪਿੱਛੇ ਨਾ ਸੰਗਤ ਚ ਦਹਿਲੀਜ਼ ਤੇ ਇੱਕ ਅਰਾਈਂ, ਉਹਦਾ ਨਾਮ ਲਿਖਿਆ ਅਬਦੁਲ ਕਰੀਮ, ਇਹ ਰਹਿਣ ਵਾਲਾ ਸੀ ਜਲੰਧਰ ਦਾ। ਮੈਨੂੰ ਯਾਦ ਹੈ ਮੈਂ ਸ਼ਾਇਦ ਉਸ ਗੁਰੂ ਘਰ ਚ ਬਹੁਤ ਸਾਲ ਪਹਿਲਾਂ ਇੱਕ ਘਟਨਾ ਦਾ ਜ਼ਿਕਰ ਕਰ ਚੁੱਕਾ। ਭਾਈ ਬਾਬਾ ਜੀ ਕਥਾ ਕਰਕੇ ਹਟੇ ਤੇ ਉੱਠ ਕੇ ਪਿੱਛੇ ਚਲਾ ਗਿਆ। ਉਹਨੇ ਹੱਥ ਜੋੜੇ, ਚਲੋ ਆਪਣੇ ਵੱਲੋਂ ਅਦਬ ਕੀਤਾ, ਕੱਲੇ ਜਾ ਕੇ ਰੋਣ ਲੱਗ ਪਿਆ। ਉਹ ਕਹਿੰਦੇ ਨੇ ਵੀ ਤੂੰ ਰੋਣਾ ਕਿਉਂ? ਉਹਨੇ ਵਥਿਆ ਦੱਸੀ, ਮੈਂ ਮੈਨੂੰ ਬਿਜ਼ਨਸ ਜਿਹੜਾ ਮੇਰਾ ਕੰਮ ਕਾਰ ਸੀ ਸਾਰਾ ਚੌਪਟ ਹੋ ਗਿਆ, ਮੇਰੇ ਘਰ 'ਚ ਕੁਝ ਵੀ ਨਹੀਂ। ਕਈ ਕਈ ਸੱਜਣ ਇਹਨਾਂ ਨੂੰ ਕਿਸੇ ਹੋਰ ਮਹਾਂਪੁਰਖ ਨਾਲ ਜੋੜਦੇ ਨੇ। ਮੇਰਾ ਖਿਆਲ ਐਵੇਂ ਧੱਕੇ ਨਾਲ ਆਪਣੇ ਬਾਬਿਆਂ ਦੀ ਮਸ਼ਹੂਰੀ ਲਈ ਕਿਸੇ ਦੀ ਜੀਵਨ ਦੀ ਘਟਨਾ ਖਿੱਚ ਨਹੀਂ ਲੈਣੀ ਚਾਹੀਦੀ। ਇਹ ਸਾਡੇ ਬਾਬਿਆਂ ਨਾਲ ਵਾਪਰੀ ਨਹੀਂ। ਮੈਂ ਤਾਂ ਤਿੰਨ ਕਿਤਾਬਾਂ ਦਾ ਹਵਾਲਾ ਦਿੱਤਾ ਹੈ ਕਿ ਮੈਂ ਜੋ ਤਿੰਨ ਹੀ ਮੈਂ ਪੜ੍ਹੀਆਂ ਨੇ। ਉਹ ਕਹਿੰਦਾ ਮੇਰਾ ਸਭ ਕੁਝ ਚਲਾ ਗਿਆ, ਕਹਿੰਦਾ ਮੇਰੇ ਆਪਣੇ ਵੀ ਸਾਥ ਛੱਡ ਗਏ। ਅਨੇਕਾਂ ਥਾਵਾਂ ਤੇ ਗਿਆ। ਕਹਿੰਦਾ ਮੈਂ ਮਸਜਿਦ ਵਿੱਚ ਵੀ ਗਿਆ, ਸੱਚ ਕਿਹਾ ਉਹਨੇ। ਕਹਿੰਦਾ ਮੌਲਵੀ ਨੇ ਕਹਿ ਦਿੱਤਾ ਮੈਂ ਤਾਂ ਆਪਣੀ ਰੋਟੀ ਮੁਸ਼ਕਲ ਨਾਲ ਚੱਲਦੀ। ਠਾਕਰ ਦੁਆਰੇ ਕਹਿੰਦਾ ਮੈਂ ਅਖੀਰ ਤੇ ਜਿੱਥੇ ਤੁਸੀਂ ਕਥਾ ਕਰਨਾ ਇਸ ਗੁਰਦੁਆਰੇ ਆ ਗਿਆ। ਤੇ ਕਹਿੰਦੇ ਨੇ ਇਸ ਬਾਬਾ ਜੀ ਨੇ, ਬਜ਼ੁਰਗ ਨੇ ਕਿਹਾ ਕਿ ਦੇਖ ਜੋ ਸੁੱਕੀ ਮਿੱਸੀ ਮੈਂ ਖਾਨਾ ਉਹ ਤੂੰ ਖਾ ਲਈ, ਦੋਵੇਂ ਜੀ ਇੱਥੇ ਸੇਵਾ ਕਰੀ ਜੋ ਵਿਹਲੇ ਨਾ ਵਿਆਹ ਜੇ। ਇਹ ਕਮਰਾ ਹੈ, ਆਰਾਮ ਨਾਲ ਤੁਸੀਂ ਜਦੋਂ ਆਰਾਮ ਕਰਨਾ, ਵਿਸ਼ਰਾਮ ਕਰਨਾ, ਜੋ ਮੇਰੇ ਕੋਲ ਸਾਬਣ ਤੇਲ ਤੁਹਾਨੂੰ ਦੇਣਾ, ਜਦੋਂ ਤੁਹਾਡੀ ਕਿਤੇ ਰੋਟੀ ਬਣੇਗੀ ਚਲੇ ਜਾਇਓ। ਕਹਿੰਦਾ ਸਾਨੂੰ ਬੜਾ ਧਰਵਾਸ ਮਿਲਿਆ। ਕਹਿੰਦਾ ਮੈਂ ਤੁਹਾਡੀ ਕਥਾ ਸੁਣੀ ਤੇ ਮੈਂ ਤੁਹਾਨੂੰ ਇੱਕ ਪੁੱਛਣਾ ਚਾਹਨਾ ਕਿ ਇਸ ਬਾਣੀ 'ਚ ਕੋਈ ਐਸਾ ਕਲਾਮ ਹੈ ਜਿਹੜਾ ਗਵਾਚੀ ਹੋਈ ਇੱਜ਼ਤ ਤੇ ਗਵਾਚੀ ਹੋਈ ਦੌਲਤ ਵੀ ਦਵਾ ਸਕਦਾ ਹੈ? ਇਹ ਲਫ਼ਜ਼ ਉਹਨੇ ਕਹੇ। ਕਹਿੰਦੇ ਨੇ ਬਾਬਾ ਜੀ, ਕਹਿੰਦੇ ਸੰਗਤ ਸਿੰਘ ਜੀ, ਕਹਿੰਦੇ ਨੇ ਇਹ ਤਾਂ ਸਭ ਕੁਝ ਹੀ ਦਿੰਦੀ। ਉੱਥੇ ਉਹਨਾਂ ਨੇ ਕੀ ਕੀਤਾ ਜੀ, ਸੁਖਮਨੀ ਸਾਹਿਬ ਦੀ ਤੁਕ ਲਿਖ ਦਿੱਤੀ ਉਰਦੂ 'ਚ ਕਿ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਕਹਿੰਦੇ ਬਸ ਇਹ ਨਹੀਂ ਭੁੱਲਣੀ, ਅੱਠੇ ਪਹਿਰੇ ਦਾ ਜਾਪ। ਹੁਣ ਇਹਨੂੰ ਕਥਾ ਸੁਣਦਿਆਂ ਕੋਈ ਇਹ ਨਾ ਅਰਥ ਕਰਨ ਲੱਗ ਪਏ ਭਾਈ ਸਾਹਿਬ ਤੁਕਾਂ ਵੰਡਣ ਲੱਗ ਪਏ ਜੀ, ਦੂਜਾ ਕੰਮ ਸ਼ੁਰੂ ਹੋ ਗਿਆ ਜੀ। ਨਹੀਂ, ਗੁਰੂ ਕੇ ਸਿੱਖੋ, ਜੇ ਗੁਰੂ ਨਾਨਕ ਦੇ ਦਰ ਤੇ ਨਹੀਂ ਆਵਾਜ਼ ਮਾਰਨੀ, ਆਪਾਂ ਪੀਰਾਂ ਦੇ ਮੰਤਰ ਜਾ ਕੇ ਪੜ੍ਹਦੇ ਨੇ, ਆਪਾਂ ਮੌਲਵੀਆਂ ਬੰਨਣੀਆਂ ਨੇ, ਤਵੀਤ ਪਾਣੇ ਨੇ, ਮੌਲੀਆਂ ਬੰਨਣੀਆਂ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਇੱਕ ਇੱਕ ਅੱਖਰ ਸਿੱਖ ਦੀ ਜ਼ਿੰਦਗੀ ਨੂੰ ਥੰਮ ਥੰਮ ਦੀ ਤਰ੍ਹਾਂ ਸਹਾਰਾ ਦਿੰਦਾ। ਕਹਿਣ ਲੱਗੇ ਤੁਕ ਪੜ੍ਹਿਆ ਕਰੋ, ਪ੍ਰਭ ਕੈ ਸਿਮਰ ਰਿੱਧ ਸਿੱਧ ਨੌ ਨਿਧ। ਦੋਵੇਂ ਜੀ ਪੜ੍ਹਨ ਲੱਗ ਪਏ। ਜਿੰਨੇ ਦਿਨ ਬਾਬਾ ਸੰਗਤ ਸਿੰਘ ਰਹੇ ਉਹ ਸੇਵਾ ਕਰੀ ਜਾਣ। ਜਿੱਦਣ ਕਥਾ ਦਾ ਭੋਗ ਪਿਆ ਉਦਣ ਇੱਕ ਸਰਦਾਰ ਸੂਬੇਦਾਰ ਆ ਗਿਆ ਫੌਜੀ। ਉਹਨੇ ਦੇਖਿਆ ਵੀ ਭਾਂਡੇ ਮਾਂਜਦੇ ਨੇ, ਤੁਕ ਪੜ੍ਹਦੇ ਪਏ ਨੇ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਉਹਨੇ ਕਿਹਾ ਵੀ ਪਹਿਰਾਵਾ ਮੁਸਲਮਾਨਾਂ ਦਾ ਅਰਾਈਂ ਸੀ। ਉਹਨਾਂ ਪੁੱਛ ਲਿਆ, ਕਹਿਣ ਲੱਗੇ ਮੇਰਾ ਨਾਮ ਅਬਦੁਲ ਕਰੀਮ ਹੈ, ਮੈਂ ਇੱਥੇ ਗੁਰਦੁਆਰੇ ਕਈ ਦਿਨਾਂ ਦਾ ਰੁਕਿਆ, ਆਪਣੀ ਸਾਰੀ ਵਿਥਿਆ ਸੁਣਾਈ। ਕਹਿਣ ਲੱਗਿਆ ਜਿਹੜੇ ਕਥਾ ਕਰਨ ਵਾਲਾ ਪੀਰ ਆਏ ਨੇ, ਜੋ ਲਫ਼ਜ਼ ਉਹਨੇ ਆਪਣੇ ਵਰਤੇ, ਇਹਨਾਂ ਨੇ ਮੈਨੂੰ ਕਲਾਮ ਦਿੱਤਾ, ਮੈਂ ਕਲਾਮ ਚੇਤੇ ਕਰ ਲਿਆ, ਮੈਂ ਦਿਨ ਰਾਤ ਨੂੰ ਪੜ੍ਹ ਰਿਹਾ। ਉਹ ਸੂਬੇਦਾਰ ਨੇ ਕਿਹਾ ਮੇਰੇ ਮੁਰੱਬੇ ਨੇ, ਚੱਲ ਮੇਰੇ ਮੁਰੱਬਿਆਂ ਤੇ ਨਾਲੇ ਰਖਵਾਲੀ ਕਰੀ ਤੇ ਨਾਲੇ ਮੈਂ ਤੈਨੂੰ ਪੈਸੇ ਦੇ ਦਿਆਂਗਾ ਰਹਿਣ ਦੀ ਥਾਂ। ਉਹ ਚਲਾ ਗਿਆ। ਕਹਿੰਦੇ ਰੱਬ ਦੀ ਇੰਨੀ ਕਿਰਪਾ ਹੋਈ, ਬਾਬਾ ਸੰਗਤ ਸਿੰਘ ਕਈ ਸਾਲਾਂ ਬਾਅਦ ਗਏ, ਉਹ ਅਬਦੁਲ ਕਰੀਮ ਫਿਰ ਮਿਲਣ ਵਾਸਤੇ ਆਇਆ। ਉਹਦਾ ਰੱਥ ਆਪਣਾ, ਘੋੜੇ ਆਪਣੇ। ਉਹਨੇ ਨਮਸਕਾਰ ਕੀਤੀ, ਕਹਿੰਦਾ ਮੈਨੂੰ ਪਛਾਣਿਆ? ਥੋੜਾ ਨੀਝ ਲਾ ਕੇ ਦੇਖਣ ਲੱਗੇ। ਉਹਨੇ ਫਿਰ ਉਹ ਕਾਗਜ਼ ਦਾ ਟੁਕੜਾ ਦਿਖਾਇਆ ਜਿਹਦੇ ਤੇ ਲਿਖਿਆ ਸੀ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਕਹਿਣ ਲੱਗੇ ਤੂੰ ਅਬਦੁਲ ਕਰੀਮ? ਕਹਿੰਦਾ ਹਾਂ ਮਹਾਰਾਜ, ਅੱਜ ਮੈਂ ਚਾਰ ਮੁਰੱਬਿਆਂ ਦਾ ਮਾਲਕ ਹਾਂ।
ਮੇਰੇ ਘਰ ਆਪਣੀ ਸੰਤਾਨ ਬੱਚੇ ਨੇ ਚਾਰ ਮੇਰੇ, ਕਿਸੇ ਚੀਜ਼ ਦੀ ਕਮੀ ਨਹੀਂ। ਕਹਿੰਦੇ ਪਰ ਅੱਜ ਮੈਂ ਦੁਬਾਰਾ ਆਇਆ ਤੁਹਾਡਾ ਸ਼ੁਕਰ ਕਰਨ, ਤੇ ਇੱਕ ਗੱਲ ਮੈਂ ਪੁੱਛਣ ਆਇਆ, ਮੈਨੂੰ ਦੌਲਤ ਵੀ ਮਿਲ ਗਈ, ਪਰਿਵਾਰ ਵੀ ਮਿਲ ਗਿਆ, ਸਭ ਇੱਜ਼ਤ ਵੀ ਮਿਲ ਗਈ ਗਈ ਹੋਈ। ਹੱਸ ਕੇ ਕਹਿੰਦੇ ਤੂੰ ਇਹੀ ਤਾਂ ਪਹਿਲੇ ਦਿਨ ਪੁੱਛਿਆ ਸੀ ਕਿ ਇਹਦੇ 'ਚ ਕੋਈ ਕਲਾਮ ਹੈ ਜਿਹੜੀ ਗਈ ਹੋਈ ਦੌਲਤ ਤੇ ਗਈ ਹੋਈ ਇੱਜ਼ਤ ਵੀ ਲਿਆ ਦਿੰਦਾ, ਤੈਨੂੰ ਮਿਲ ਗਈ। ਕਹਿੰਦਾ ਨਹੀਂ, ਹੁਣ ਇੱਕ ਕਿਰਪਾ ਕਰੋ, ਮੇਰੇ ਅੰਦਰ ਦੀ ਖਲਾਸੀ ਹੋ ਸਕਦੀ, ਮੈਂ ਅੰਦਰੋਂ ਮੁਕਤ ਹੋ ਜਾ, ਸੱਚਮੁੱਚ ਮੈਨੂੰ ਆਤਮ ਪ੍ਰਗਾਸ਼ ਰੂਹ ਦੀ ਸਾਂਝ ਬਣ ਜਾਏ। ਉਹਨਾਂ ਕਿਹਾ ਅਗਲੀ ਤੁਕ ਪੜ੍ਹੀ ਜਾ, ਉਹਦੇ ਨਾਲ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪਹਿਲੀ ਅਸ਼ਟਪਦੀ ਕਹਿੰਦੀ ਵੀ ਸਿਮਰਨ। ਮੈਂ ਬੇਨਤੀ ਕਰਾਂਗਾ ਅਖੀਰ ਤੇ ਇੱਕੋ ਪਦਾ ਕਹਿ ਕੇ, ਕਿਉਂਕਿ ਲੜੀ ਅੱਜ ਸ਼ੁਰੂ ਕੀਤੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਹਰ ਚੀਜ਼ ਸਿਮਰਨ ਚੋਂ ਪੈਦਾ ਹੋਈ, ਭਗਤ ਸਿਮਰਨ ਚੋਂ ਪੈਦਾ ਹੋਏ ਨੇ, ਧਰਮ ਗ੍ਰੰਥ ਸਿਮਰਨ ਚੋਂ ਪੈਦਾ ਹੋਏ ਨੇ, ਉੱਚੇ ਇਖਲਾਕ ਵਾਲੇ ਕਰੈਕਟਰ ਵਾਲੇ ਬੰਦੇ ਸਿਮਰਨ ਚੋਂ ਪੈਦਾ ਹੋਏ ਨੇ। ਕੱਲਾ ਇਹ ਨਹੀਂ, ਜੋ ਕੋਈ ਸੰਸਾਰ 'ਚ ਤੁਸੀਂ ਦੇਖਦੇ ਹੋ ਹਰ ਚੀਜ਼ ਸਿਮਰਨ ਨੇ ਰੋਕ ਕੇ ਰੱਖੀ ਏ। ਗੁਰੂ ਅਰਜਨ ਸਾਹਿਬ ਕਹਿੰਦੇ ਸੱਚ ਇਹ ਵੇ ਕਿ ਖੁਦ ਨਿਰੰਕਾਰ ਆਪ ਸਿਮਰਨ ਵਿੱਚ ਵਰਤਦਾ ਹੈ।